ਉੱਧਰ ਵੀ ਕਰਨਾ ਨਾ।
ਲੱਗਾ ਤੋਂ ਤਾਂ ਇੱਟ ਲੱਗੀ ਹੋਣੀ, ਇੱਟ ਲੱਗੀ ਹੈ। ਇੱਧਰ ਆ ਜਾ, ਇੱਧਰ।
21 ਦਸੰਬਰ ਨੂੰ ਨਿਗਮ ਚੋਣਾਂ, ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਨੇ, ਜਿਹੜੀਆਂ ਸਰਕਾਰ ਵੱਲੋਂ ਕਰਵਾਈਆਂ ਜਾ ਰਹੀਆਂ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਜਿਹੜੇ ਬੂਥ ਲਗਾਏ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਨਾਲ ਦਰਸ਼ਕ ਵੀ ਜੋ ਮੌਜੂਦ ਨੇ, ਜੋ ਅੱਜ ਵੋਟਾਂ ਪਾਉਣ ਲਈ, ਭੁਗਤਣ ਲਈ ਪਹੁੰਚੇ ਨੇ, ਤਾਂ ਉਹਨਾਂ ਲਈ ਵੀ ਗੱਲ ਕਰਾਂਗੇ। ਤਸਵੀਰਾਂ ਵੀ ਵੇਖ ਸਕਦੇ ਹੋ ਕਿ ਇੱਕ ਪਾਸੇ ਵਾਰਡ ਨੰਬਰ 13 ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਆਜ਼ਾਦ ਉਮੀਦਵਾਰ ਵੀ ਇਸ ਵਾਰ ਜਿਹੜੇ ਦੌੜ ਵਿੱਚ ਅੱਗੇ ਨੇ, ਤਾਂ ਪਾਰਟੀਆਂ ਜਿਹੜੀਆਂ ਨੇ, ਮੌਜੂਦਾ ਸਰਕਾਰ ਵੀ ਹੈ, ਆਪੋਜ਼ਿਟ ਪਾਰਟੀਆਂ ਵੀ ਨੇ, ਤਾਂ ਪੂਰੀ ਜਿਹੜੀ ਹੈ ਦੇਖ ਸਕਦੇ ਹੋ ਕਿ ਅੱਜ ਵੋਟਾਂ ਜਿਹੜੀਆਂ ਲੋਕਾਂ ਵੱਲੋਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਭੁਗਤਾਈਆਂ ਜਾਣੀਆਂ ਨੇ। ਤਾਂ ਗੱਲ ਵੀ ਕਰਾਂ। ਬਜ਼ੁਰਗੋ, ਕੀ ਕਹਿਣਾ ਚਾਹੁੰਦੇ? ਇੱਧਰ ਆਓ। ਕੀ ਕਹਿਣਾ ਚਾਹੁੰਦੇ?
ਮੈਂ ਭਗਵਾਨ ਸਿੰਘ ਭੰਗੂ। ਆਪਾਂ ਚਾਰ ਵੋਟਾਂ ਨਹੀਂ ਪਾਉਣੀਆਂ, ਸਾਡੀਆਂ ਸਰਕਾਰਾਂ ਬਹੁਤ ਗੰਦੀਆਂ ਵਾ।
ਕਿਉਂ ਨਹੀਂ ਪਾਉਣੀਆਂ? ਕੀ ਕਾਰਨ ਇਹਦਾ ਵੋਟਾਂ ਨਾ ਪਾਉਣ ਦਾ?
ਤੇ ਕਿਸੇ ਦੇ ਹੱਕ ਦੇ ਵਿੱਚ ਕੰਮ ਕਰਦੇ ਨਹੀਂ ਆ, ਕਿਸੇ ਦੇ ਹੱਕ ਵਿੱਚ ਕੰਮ ਕਰਦੇ ਨਹੀਂ ਆ। ਨਸ਼ਾ ਬਹੁਤ ਵੱਧ ਗਿਆ ਵਾ, ਟੀਕਾ, ਕੈਪਸੂਲ, ਗੋਲੀ, ਸ਼ਰਾਬ, ਜਿੱਥੋਂ ਮਰਜ਼ੀ ਤੁਸੀਂ ਲੈ ਲਓ।
ਮਤਦਾਨ ਤੇ ਕਰੋਗੇ ਭਾਵੇਂ ਕਿਸੇ ਪਾਰਟੀ ਨੂੰ ਕਰੋ?
ਆਪਾਂ ਕਿਸੇ ਨੂੰ ਨਹੀਂ ਪਾਉਣੀ ਵੋਟ।
ਭਾਵੇਂ ਆਜ਼ਾਦ ਉਮੀਦਵਾਰ ਕਿਉਂ ਨਹੀਂ?
ਨਹੀਂ ਪਾਉਣੀ ਵੋਟ ਕਿਸੇ ਨੂੰ।
ਕੀ ਕਾਰਨ ਇਹਦਾ?
ਕਾਰਨ ਸਰਕਾਰਾਂ ਨੂੰ ਪਤਾ ਵਾ, ਉਹਨਾਂ ਦਾ ਆਪੇ ਪਤਾ ਲੱਗ ਜਾਣਾ ਵਾ, ਮੈਂ ਕੌਣ ਬੋਲਦਾ ਪਿਆ ਵਾਂ।
ਨਹੀਂ, ਕੰਮ ਨਹੀਂ ਹੋਏ ਕਿ ਤੁਹਾਨੂੰ ਕੀ ਮੁਸ਼ਕਲਾਂ ਆਉਂਦੀਆਂ ਜਿਹੜੀਆਂ?
ਮੈਂ ਭਗਵੰਤ ਸਿੰਘ ਦਾ ਪਿਓ ਬੋਲਦਾ ਪਿਆ ਵਾ, ਭਗਵੰਤ ਸਿੰਘ ਦਾ ਕੀ ਨਾਂ ਲਿਓ, ਭਗਵਾਨ ਸਿੰਘ ਨਾਲ ਗੱਲ ਕਰੋ। ਮੈਂ ਅੰਮ੍ਰਿਤਸਰ ਤੋਂ ਭਗਵਾਨ ਸਿੰਘ।
ਲੋਕ ਵੇਖ ਸਕਦੇ ਹੋ ਕਿ ਇਸ ਤਰ੍ਹਾਂ ਕਈ ਲੋਕ ਪਰੇਸ਼ਾਨ ਵੀ ਨੇ, ਹੋਰ ਵੀ ਗੱਲਬਾਤ ਕਰਾਂਗੇ। ਵੇਖ ਸਕਦੇ ਹੋ ਕਿ ਲੋਕ ਸਵੇਰੇ 7 ਵਜੇ ਤੋਂ ਹੀ ਵੋਟਾਂ ਪਾਉਣ ਲਈ ਜਿਹੜੇ ਆ ਵੱਖ-ਵੱਖ ਬੂਥਾਂ ਤੇ ਨਿਕਲ ਚੁੱਕੇ ਨੇ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਪਾਰਟੀ ਦੀਆਂ ਨੇ, ਵੱਖ-ਵੱਖ ਬੂਥ ਲਗਾਏ ਗਏ ਨੇ। ਲੋਕਾਂ ਨਾਲ ਹੋਰ ਵੀ ਗੱਲ। ਬਜ਼ੁਰਗੋ, ਕੀ ਕਹਿਣਾ ਚਾਹੁੰਦੇ, ਵੋਟਾਂ ਕਿਹਨੂੰ ਦੋਗੇ? ਕੰਮ ਕਿਹੜੇ ਵਧੀਆ ਲੱਗੇ ਸਰਕਾਰ ਦੇ ਜਾਂ ਕਿਹਨੂੰ ਦੋਗੇ ਵੋਟਾਂ?
ਵੋਟਾਂ ਸਾਰੀਆਂ ਸਰਕਾਰਾਂ ਚੰਗੀਆਂ ਸੀ, ਸਭ ਸਰਕਾਰਾਂ ਚੰਗੀਆਂ ਸੀ, ਜੋ ਆਉਂਦੀਆਂ ਸਭ ਸਰਕਾਰਾਂ ਚੰਗੀਆਂ, ਜੋ ਦੇ ਦਿੰਦੇ ਖਾਈ ਜਾਂਦੇ ਆ, ਬਸ ਹੋਰ ਕੀ ਲੈਣਾ ਇਹਨਾਂ।
ਹੁਣ ਅੱਜ ਵੋਟਾਂ ਵੀ ਪਾਈਆਂ ਜਾਣੀਆਂ, ਕਿਹੜੇ ਮੈਂਬਰ ਉਮੀਦਵਾਰ ਨੂੰ ਵੋਟਾਂ ਦੋਗੇ?
ਹੈਂ?
ਕਿਹਨੂੰ ਵੋਟਾਂ ਦੋਗੇ?
ਅਸੀਂ ਤੇ ਪੇਂਡੂ ਬੰਦੇ ਆ, ਤੇ ਪਿੰਡ ਵੋਟਾਂ ਸਾਡੇ।
ਫਿਰ ਵੀ ਚਲੋ ਪਿੰਡ 'ਚ ਹੀ।
ਇੱਥੇ ਰਹੀਦਾ, ਸਾਰੇ ਪਿੰਡ ਵੋਟਾਂ ਸਾਡੀਆਂ।
ਦੇਣੀਆਂ ਵੀ ਕਿਸੇ ਬੰਦੇ ਨੂੰ ਹੈ ਨਾ, ਨੱਥੀ ਕੀਤਾ ਹੋਊਗਾ, ਕਿਹਨੂੰ ਪਾਓਗੇ ਵੋਟਾਂ? ਕੀ ਲੱਗਦਾ ਕਿਹੜਾ ਉਮੀਦਵਾਰ ਚੰਗਾ ਤੁਹਾਡੇ ਲਈ?
ਜਿਹੜਾ ਸਾਡੇ ਪਿੰਡ ਦਾ ਸਰਪੰਚ ਚੰਗਾ, ਉਹਨੂੰ ਪਾਤੀ ਆ।
ਠੀਕ।
ਹਾਂ।
ਠੀਕ। ਉਹ ਜਿਹੜੇ ਕੰਮ ਹੋਏ ਆ, ਉਹਨਾਂ ਤੋਂ ਸੰਤੁਸ਼ਟ ਹੋ? ਉਹਨਾਂ ਤੋਂ ਸੰਤੁਸ਼ਟ ਹੋ ਜਿਹੜੇ ਕੰਮ ਹੋਏ ਨੇ?
ਹਾਂ, ਹਾਂ, ਹਾਂ।
ਕੋਈ ਰਹਿੰਦਾ ਕੰਮ ਹੋਣ ਵਾਲਾ?
ਨਾ, ਨਾ।
ਅਸੀਂ ਅਕਾਲੀ ਦਲ ਬੰਦੇ ਆ।
ਹਾਂਜੀ, ਨਮਸਕਾਰ ਜੀ। ਮਹਾਰਾਜ, ਸਾਡੇ ਆਮ ਆਦਮੀ ਪਾਰਟੀ ਨੇ ਬਹੁਤ ਸਾਡੇ ਕੰਮ ਕੀਤੇ ਆ। ਹੁਣ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵਾ ਵੀ ਤੁਹਾਡੀ ਬੁਢਾਪਾ ਪੈਨਸ਼ਨ ਜਿਹੜੀ ਆ, ਜਿੱਥੇ ਤੁਹਾਨੂੰ 1500 ਮਿਲਦੀ ਹੈ, ਹੁਣ ਤੁਹਾਨੂੰ 3000 ਦੇਵਾਂਗੇ। ਠੀਕ ਹੈ ਜੀ। ਮੈਂ ਵਾਰਡ ਨੰਬਰ 13 ਤੋਂ ਸਰਦੂਲ ਪ੍ਰਧਾਨ ਬੋਲਦਾ ਜੀ। ਅਸੀਂ ਆਪਣਾ ਬਿੱਟੂ ਦੇ ਨਾਲ ਚੱਲੇ ਹਾਂ ਜੀ, ਗੁਲਜ਼ਾਰ ਸਿੰਘ ਬਿੱਟੂ ਦੇ ਨਾਲ। ਅਸੀਂ ਉਹਨੂੰ ਵੱਧ ਤੋਂ ਵੱਧ ਵੋਟ ਦੇ ਨਾਲ ਜਿਤਾਵਾਂਗੇ ਤੇ ਇਹੀ ਇਹ ਵਾਅਦਾ ਕਰਦੇ ਹਾਂ ਕਿ ਗੁਲਜ਼ਾਰ ਸਿੰਘ ਬਿੱਟੂ ਨੂੰ ਵੋਟਾਂ ਪਾ ਕੇ ਆਪਣੀਆਂ ਤੇ ਜਿਤਾਵਾਂਗੇ। ਪੂਰੀ ਮਿਹਨਤ ਕਰ ਰਹੇ ਹਾਂ ਆਮ ਆਦਮੀ ਵਾਸਤੇ।
ਹੋਰ ਵੀ ਨੇ ਵੱਖ-ਵੱਖ ਜਿਹੜੇ ਲੋਕ, ਉਹਨਾਂ ਦੇ ਸਮੀਕਰਨ, ਆਪੋ ਆਪਣੀਆਂ ਪੋਲਾਂ ਨੇ, ਤਾਂ ਗੱਲਬਾਤ ਕਰਾਂਗੇ। ਹੋਰ ਵੀ ਮੈਂਬਰ। ਭਾਜੀ, ਕੀ ਕਹੋਗੇ, ਕੀ ਵੋਟ ਦੋਗੇ ਐਤਕੀ, ਕਿਹਨੂੰ ਵੋਟ, ਕਿਹੜਾ ਮੈਂਬਰ ਉਮੀਦਵਾਰ ਤੁਹਾਨੂੰ ਚੰਗਾ ਲੱਗਾ ਜਿਹਨੇ ਕੰਮ ਕੀਤੇ ਤੁਹਾਡੇ?
ਕੰਮ ਤੇ ਭਾਜੀ ਵੇਖੋ, ਸਰਕਾਰ ਦੇ ਭਾਜੀ ਵੇਖੋ, ਹੁਣ ਭਗਵੰਤ ਸਿੰਘ ਮਾਨ ਨੇ, ਇਹ ਵੀ ਸਰਕਾਰ ਵਧੀਆ ਹੈਗੀ ਹੈ, ਠੀਕ ਹੈ ਜੀ।
ਜਾਂ ਸਰਕਾਰ ਵਧੀਆ ਲੱਗੀ?
ਤੇ ਬਾਕੀ
ਕੀ ਵਧੀਆ ਲੱਗਾ ਸਰਕਾਰ ਦਾ ਤੁਹਾਨੂੰ?
ਕੰਮ ਵਧੀਆ ਕਰਦੇ ਪਏ ਆ ਜੀ। ਹੁਣ ਗੁਲਜ਼ਾਰ ਸਿੰਘ ਬਿੱਟੂ ਆ, ਇਹ ਖੜੇ ਹੋਏ ਨੇ, ਚਲੋ ਕਹਿੰਦੇ ਪਏ ਆ, ਵਾਅਦੇ ਕੀਤੇ ਇਹਨਾਂ ਨੇ, ਕੰਮ ਵਧੀਆ ਕਰਾਂਗੇ, ਗਾਂਹ ਵੇਖਦੇ ਆ ਕੀ ਕਰਦੇ ਆ। ਹਾਂਜੀ।
ਹਲੇ ਸਰਕਾਰ ਚੁਣੀ ਜਾਣੀ ਆ ਤੇ ਉਮੀਦਵਾਰ ਤੁਹਾਨੂੰ ਪਸੰਦ ਨੇ, ਤੇ ਜਿਹੜੀ ਸਰਕਾਰ ਵੱਲੋਂ ਕੰਮ ਕੀਤੇ ਗਏ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਇਹ ਭਾਜੀ ਅਜੇ ਪਤਾ ਨਹੀਂ।
ਫਿਰ ਵੀ ਇੰਨੇ ਕੋਈ ਕੰਮ ਤੁਹਾਨੂੰ ਸਰਕਾਰ ਦਾ ਚੰਗਾ ਲੱਗਾ ਹੋਵੇ?
ਕੰਮ ਤੇ ਭਾਜੀ ਵੇਖੋ ਹੁਣ ਸਾਰੇ ਸਹੀ ਆ, ਵੇਖੋ ਹੁਣ ਕੀ ਜਾਂਦਾ ਕੀ ਨਹੀਂ ਕਰਦੀ।
ਤਸਵੀਰਾਂ ਅੰਮ੍ਰਿਤਸਰ ਤੁਸੀਂ ਵੇਖ ਸਕਦੇ ਵਾਰਡ ਨੰਬਰ ਬੂਥ 13 ਵਾਰਡ ਦੀਆਂ ਨੇ, ਜਿੱਥੇ ਬੂਥ ਲਗਾਏ ਗਏ ਨੇ ਵੱਖ-ਵੱਖ ਪਾਰਟੀਆਂ ਵੱਲੋਂ। ਤਾਂ ਗੱਲਬਾਤ ਵੀ ਕਰਾਂਗੇ ਜਿਹੜੇ ਲੋਕ ਵੀ ਮੌਜੂਦ ਨੇ, ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਤਾਂ ਜਿਹੜੇ ਆਜ਼ਾਦ ਉਮੀਦਵਾਰ ਵੀ ਆ ਇਸ ਦੌੜ ਵਿੱਚ ਜਿਹੜੇ ਇਸ ਵਾਰ ਵਿਖਾਈ ਦੇ ਰਹੇ ਅੱਗੇ, ਤਾਂ ਗੱਲਬਾਤ ਵੀ ਕਰਾਂਗੇ ਜਿਹੜੇ ਲੋਕ ਮੌਜੂਦ ਨੇ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਤਾਂ ਇਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਬੂਥ ਹੈ। पंडित जी, किसको वोट देंगे?
जय सिया राम, जय जय सिया राम। देखिए, सबसे पहले तो वोट हमें ये देना है कि जो हमारे समाज का नशा से लोगों को बचाएगा, सबसे पहले हमें वोट उसको देना है।
अच्छा लगा, किसको वोट? तो अब तक क्या समझते हो, जो नशे का मुद्दा है वो अभी?
मेन तो नशा है, मेन तो नशा है। पंजाब को अगर बचाना है तो नशे से बचाना पड़ेगा। आने वाली जनरेशन को बचाने के लिए नशे से दूर रखना होगा और हम उसी को वोट करेंगे। ये हम बता नहीं सकते क्योंकि पॉलिटिकल पॉइंट है, ये बता नहीं सकते। बोले सियापति रामचंद्र की जय हो।
ਤੇ ਸਿਆਸੀ ਪਾਰਟੀਆਂ ਦੇ ਵੱਖ-ਵੱਖ ਜਿਹੜੇ ਲੋਕ ਨੇ, ਉਹਨਾਂ ਦੇ ਆਪੋ ਆਪਣੀਆਂ ਪੋਲਾਂ ਨੇ, ਆਪੋ ਆਪਣੇ ਸਮੀਕਰਨ ਨੇ। ਤਾਂ ਮੈਂਬਰ ਵੀ ਕੀ ਕਹਿੰਦੇ ਹੋ, ਤੁਸੀਂ ਕਿਹਨੂੰ ਵੋਟ ਦੋਗੇ, ਕਿਹੜਾ ਉਮੀਦਵਾਰ ਤੁਹਾਨੂੰ ਵਧੀਆ ਲੱਗਾ? ਵੋਟ ਤੇ ਬੋਲਣਾ, ਵੋਟ ਕਿਹਨੂੰ, ਕਿਹੜਾ ਉਮੀਦਵਾਰ ਤੁਹਾਨੂੰ ਲੱਗਦਾ ਜਾਂ ਕਿਹੜਾ?
ਵੋਟ ਅਸੀਂ ਜਿਹਨੂੰ ਮਰਜ਼ੀ, ਜੋ ਚੰਗਾ ਲੱਗੇ ਸਾਨੂੰ ਉਸ ਨੂੰ ਪਾ।
ਕੰਮ ਕਿਹੜੇ ਵਧੀਆ ਲੱਗੇ ਤੁਹਾਨੂੰ ਸਰਕਾਰ ਦੇ, ਕੋਈ ਕੰਮ?
ਕੰਮ ਕੋਈ ਵੀ ਮਾੜਾ ਨਹੀਂ ਹੈ।
ਇਸ ਤਰ੍ਹਾਂ ਹੀ ਸਾਰੇ ਵੱਖਰੇ ਵੱਖਰੇ ਜੋ ਲੋਕ ਨੇ ਆਪਣੇ ਮਤਦਾਨ ਕਰਨ ਆਏ ਨੇ, ਤਾਂ ਗੱਲਬਾਤ ਵੀ ਕਰਾਂਗੇ ਉਹਨਾਂ ਦਾ ਕੀ ਕਹਿਣਾ, ਤਾਂ ਕਿਹਨੂੰ ਵੋਟ ਦੇਣਗੇ। ਭਾਜੀ, ਕਿਹੜਾ ਪਾਰਟੀ ਸਰਕਾਰ ਵਧੀਆ ਲੱਗੀ ਤੁਹਾਨੂੰ, ਕੰਮ ਵੋਟ ਦੋਗੇ?
ਭਾਜੀ, ਆਪਾਂ ਤੇ ਆਪਣੀ ਪਾਰਟੀ ਬੀਜੇਪੀ, ਭਾਰਤੀ ਜਨਤਾ ਪਾਰਟੀ ਨੂੰ ਵੋਟ ਦੇਵਾਂਗੇ ਤੇ ਆਪਾਂ ਉਹੀ ਸਰਕਾਰ 'ਚ ਲਿਆਉਣਾ ਚਾਹੁੰਦੇ ਹਾਂ।
ਕਿਹੜਾ ਕੰਮ ਪਾਰਟੀ ਦਾ ਤੁਹਾਨੂੰ ਵਧੀਆ ਲੱਗਾ ਜਿਹੜਾ ਤੁਸੀਂ ਇਸ ਵਾਰ ਜਿਹੜਾ ਲੋਕਾਂ ਨੂੰ ਕਹੋਗੇ?
ਸਰ, ਪਾਰਟੀ ਦਾ ਕੰਮ ਸਰ ਸਾਨੂੰ ਸਾਰਾ ਵਧੀਆ ਲੱਗਾ ਵਾ ਕਿ ਨਸ਼ਾ ਪੱਤਾ ਆਪਾਂ ਖਤਮ ਕਰਨਾ ਚਾਹੁੰਦੇ ਹਾਂ ਪੰਜਾਬ 'ਚ, ਗੁੰਡਾਗਰਦੀ ਖਤਮ ਕਰਨਾ ਚਾਹੁੰਦੇ ਹਾਂ। ਜਿਹੜੀ ਸ਼ਰੇਆਮ ਗੁੰਡਾਗਰਦੀ, ਖੋਹਾਂ ਹੋਣ ਡੀਆਂ, ਲੜਾਈਆਂ ਝਗੜੇ।
ਕਿੱਥੇ ਨਸ਼ਾ ਵਿਕਦਾ ਤੇ ਕਿੱਥੇ ਤੁਹਾਨੂੰ ਲੱਗਦਾ ਹੈ ਹੁੰਦਾ ਪਿਆ ਜਦੋਂ ਤੁਸੀਂ ਚੋਣ ਲੜਦੇ ਤੇ?
ਸਰ ਜੀ, ਨਸ਼ਾ ਤੇ ਸਾਰੀ ਜਗ੍ਹਾ ਤੇ ਵਿਕਦਾ ਪਿਆ ਜੇ, ਕਿਹੜਾ ਨਹੀਂ ਪੰਜਾਬ 'ਚ ਦੱਸੋ ਕਿਹੜਾ ਨਹੀਂ। ਅੰਮ੍ਰਿਤਸਰ ਤੇ ਬਹੁਤ ਜ਼ਿਆਦਾ ਨਸ਼ਾ ਜੀ, ਆਪਣੇ ਮੁਹੱਲੇ 'ਚ ਜਿੱਥੇ ਮਰਜ਼ੀ ਤੁਸੀਂ ਕਾਸ਼ੀਪੁਰ ਤੋਂ ਲੈ ਕੇ ਮੁਸਤਾਬਾਦ ਤੱਕ, ਲੈ ਕੇ ਪ੍ਰਕਾਸ਼ ਵਿਹਾਰ ਤੱਕ, ਰਾਮੜੀ ਚੌਂਕ ਤੱਕ ਦੇਖ ਲਓ। ਰਾਤ ਦੇ ਮੁੰਡੇ ਕਿੰਨੇ ਕਿੰਨੇ ਘੁੰਮਦੇ, ਦਿਨੇ ਕਿੰਨੇ ਝੁੰਡ ਲਾ ਕੇ ਘੁੰਮਦੇ ਨੇ। ਧੀਆਂ ਭੈਣਾਂ ਨਹੀਂ ਘਰੋਂ ਨਿਕਲ ਸਕਦੀਆਂ ਜੇ। ਇਸ ਤੋਂ ਵੱਡੀ ਕੀ ਗੱਲ ਕਹਿ ਸਕਦੇ ਆ? ਇਹ ਸਭ ਸਰਕਾਰ ਕਰਵਾ ਰਹੀ ਹੈ, ਨਸ਼ਾ ਪੱਤਾ ਸਭ ਕੁਝ ਉਹਨਾਂ ਦਾ ਹੀ ਹੋ ਰਿਹਾ ਵਾ।
ਨਸ਼ੇ ਨੂੰ ਵੀ ਲੈ ਕੇ ਜਿਹੜਾ ਵੱਡਾ ਮੁੱਦਾ ਤਾਂ ਵੇਖਣ ਨੂੰ ਮਿਲ ਰਿਹਾ, ਤਾਂ ਨਸ਼ੇ ਨੂੰ ਵੀ ਲੈ ਕੇ ਜਿਹੜੀ ਹੈਗੀ ਹੈ, ਖਾਸ ਕਰਕੇ ਜਿਹੜੀ ਆ ਵੇਖੀ ਜਾ ਰਹੀ ਹੈ ਗੱਲਬਾਤ ਕਿ ਨਸ਼ਾ ਜੋ ਹੈ ਉਹਨੂੰ ਮੁਕਾਉਣਾ ਕਿਸੇ ਤਰੀਕੇ। ਤਾਂ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਤਾਂ ਇੱਕ ਬੂਥ ਹੋਰ ਵੀ ਹੈ, ਤਾਂ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕੀ ਕਹਿਣਾ ਲੋਕਾਂ ਦਾ ਉਹਨਾਂ ਬਾਰੇ, ਤਾਂ ਨਾਲ ਉਹਨਾਂ ਦੀ ਵਿਚਾਰ ਵੀ ਲਏ ਜਾਣਗੇ, ਤਾਂ ਕਿਸ ਨੂੰ ਵੋਟ ਦੇਣਗੇ, ਕੌਣ ਉਮੀਦਵਾਰ ਹੈ ਜੋ ਉਹਨਾਂ ਨੂੰ ਇਸ ਵਾਰ ਚੋਣਾਂ ਦੇ ਵਿੱਚ ਆਉਣ ਵਾਲੇ ਨਤੀਜਿਆਂ ਦੇ ਵਿੱਚ ਵੇਖਣ ਨੂੰ ਮਿਲੇਗਾ। ਤਾਂ ਵੇਖ ਸਕਦੇ ਹੋ ਕਿ ਵੋਟਾਂ ਨੂੰ ਲੈ ਕੇ ਜਿਹੜਾ ਅੱਜ ਪੂਰੀ ਜੋ ਆ ਖਸ਼ਮਖਸ਼ ਜੋ ਰਸ਼ ਹੈ ਲੋਕਾਂ ਦਾ ਵੋਟਾਂ ਭੁਗਤਣ ਲਈ ਪਹੁੰਚਿਆ ਹੋਇਆ ਹੈ। ਤਾਂ ਗੱਲਬਾਤ ਵੀ ਕਰਾਂਗੇ ਨੇ ਵਾਰਡ ਨੰਬਰ 13 ਤੋਂ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਬੂਥ ਲੱਗਾ, ਤਾਂ ਵੋਟਾਂ ਜਿਹੜੀਆਂ ਵਾ
ਇਕੱਠੀਆਂ ਹੋਈਆਂ ਮਾਰਾ ਸਾਰੀਆਂ
ਸ਼ਨਾਖਤ ਕੀਤੀ ਜਾ ਰਹੀ ਹੈ। ਹਾਂਜੀ, ਇੱਧਰ ਆਓ। ਵੋਟ ਕਦੋਂ ਦੀ, ਅੱਗੇ ਆਓ ਨਾ, ਕਦੋਂ ਦੀ ਕੱਟੀ ਗਈ ਵੋਟ?
ਮੈਂ ਕਹਿੰਦਾ ਮੈਂ ਪਿੱਛੇ ਪਾਈ ਆ ਮੈਂ ਐਮਐਲਏ ਦੀ, ਉਦੋਂ ਆਈ, ਹੁਣ ਆਈ ਨਹੀਂ ਵੋਟ। ਆਹੋ।
ਕਿਹਨੂੰ ਵੋਟ ਦੋਗੇ, ਕਿਹੜੇ ਕੁ ਉਮੀਦਵਾਰ ਵਧੀਆ?
ਆਹ ਵਧੀਆ ਹੀ ਆ, ਵਧੀਆ ਵਧੀਆ, ਚਲੋ ਜੋ ਹੈ ਭਲਾ ਵੋਟ ਤੇ ਮਿਲੇ ਸਾਨੂੰ, ਰੋਟੀ ਨਹੀਂ ਮਿਲਦੀ ਪਈ, ਮੈਂ ਕੀ ਕਰਾਂ?
ਠੀਕ ਹੈ, ਪੈਨਸ਼ਨ ਲੱਗੀ ਹੈ?
ਉਹ ਪੈਨਸ਼ਨ ਮਾਰੇ ਫਾਰਮ ਵੀ ਭਰੇ, ਸਭ ਕੁਝ ਭਰੇ, ਮਿੱਟੀ ਦੇ ਵੀ ਭਰੇ, ਨਹੀਂ ਸਾਨੂੰ ਨਹੀਂ ਮਿਲੀ ਮੁਲੀ ਕੋਈ ਪੈਨਸ਼ਨ।
ਤਾਂ ਇਸ ਤਰ੍ਹਾਂ ਵੱਖਰੇ ਵੱਖਰੇ ਜਿਹੜੇ ਪੋਲ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਤਾਂ ਉਹਨਾਂ ਦਾ ਕੀ ਕਹਿਣਾ, ਤੇ ਜਿਹੜੇ ਕੋਸ਼ਿਸ਼ ਹੈ ਉਮੀਦਵਾਰੀ ਜਿਹੜੇ ਬਿਆਨ ਨੇ ਉਹ ਓਪਨ ਹੀ ਲਏ ਜਾਣਗੇ, ਤਾਂ ਲੋਕਾਂ ਦੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਮੁੱਖ ਰੱਖਿਆ ਜਾਏਗਾ। ਹਾਂਜੀ, ਕੀ ਹਾਲ ਜੀ?
ਤਾਂ ਲੋਕ ਵੋਟ ਪਾ ਕੇ ਵੀ ਆ ਰਹੇ ਆ ਭਾਜੀ?
ਨਹੀਂ, ਪਾਈ ਨਹੀਂ ਹਲੇ, ਮੈਂ ਪਰਚੀ ਲੈਣ ਚੱਲਿਆ ਬਸ।
ਤਾਂ ਗੱਲਬਾਤ ਕਰਾਂਗੇ, ਜਿਹੜੇ ਮੈਂਬਰ ਵੋਟਾਂ ਭੁਗਤ ਕੇ ਵੀ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਹਨੂੰ ਵੋਟ ਪਾਈ ਗਈ ਆ, ਕਿਹੜਾ ਉਮੀਦਵਾਰ ਵਧੀਆ ਆ।
ਕੈਮਰਾ ਇੱਧਰ ਬਾਹਰ ਰੱਖੋ।
ਤਾਂ ਵੇਖ ਸਕਦੇ ਆ ਕਿ ਕਵਰੇਜ ਤੋਂ ਵੀ ਜਿਹੜਾ ਮਨਾ ਕੀਤਾ ਜਾ ਰਿਹਾ, ਹਾਲਾਂਕਿ ਲੋਕਾਂ ਵੱਲੋਂ ਪੋਲ ਕੀਤੀ ਜਾਣੀ ਹੈ। ਤਾਂ ਜਿਹੜੀ ਕੋਈ ਚੀਜ਼ ਹੈ।
ਇਹ ਧੱਕੇਸ਼ਾਹੀ ਕਰਨ ਡਏ ਜੀ।
ਕੀ ਧੱਕਾਸ਼ਾਹੀ ਕਰਦੇ ਆ?
ਇਹ ਧੱਕੇ ਮਾਰ ਕੇ ਬਾਹਰ ਕੱਢਿਆ ਨੇ।
ਤਾਂ ਕਿਹਨੂੰ, ਤੁਹਾਨੂੰ?
ਹਾਂ, ਮੈਨੂੰ ਕੱਢਿਆ ਬਾਹਰ।
ਠੀਕ ਹੈ।
ਇਹਨੇ ਧੱਕੇ ਮਾਰ ਕੇ ਬਾਹਰ ਕੱਢਿਆ, ਆਂਹਦਾ ਤੂੰ ਨਿਕਲ ਬਾਹਰ ਇੱਥੋਂ।
ਤੁਸੀਂ ਵੋਟ ਪਾਉਣ ਗਏ?
ਹਾਂਜੀ, ਵੋਟ ਪਾਉਣ ਆਇਆ ਮੈਂ।
ਤਾਂ
ਇਹਨੇ ਕੱਢਿਆ ਬਾਹਰ ਮੈਨੂੰ।
ਨਹੀਂ, ਕੋਈ ਨਹੀਂ, ਟੈਨਸ਼ਨ ਨਹੀਂ, ਕੋਈ ਗੱਲ ਨਹੀਂ।
ਇਹਨੇ
ਤੇ ਜਿਹੜੀਆਂ ਵੋਟਾਂ ਜਿਹੜੀਆਂ ਪਾਈਆਂ ਜਾ ਰਹੀਆਂ ਨੇ, ਤਸਵੀਰਾਂ ਨੇ ਭਾਪਾ ਪਬਲਿਕ ਸਕੂਲ ਦੀਆਂ, ਮਜੀਠਾ ਰੋਡ, 88 ਫੁੱਟ ਰੋਡ। ਤਾਂ ਲੋਕਾਂ ਦੇ ਪੋਲ ਵੀ ਲਈ ਜਾਏਗੀ, ਲੋਕਾਂ ਦਾ ਇਸ ਬਾਰੇ ਕੀ ਕਹਿਣਾ ਕਿ ਜਿਹੜੇ ਲੋਕ ਵੋਟਾਂ ਭੁਗਤ ਕੇ ਆਏ ਨੇ ਜਾਂ ਪਾਉਣ ਜਾ ਰਹੇ ਨੇ। ਭਾਜੀ, ਕੀ ਕਹੋਗੇ, ਕਿਹੜਾ ਉਮੀਦਵਾਰ ਵਧੀਆ ਲੱਗਦਾ ਜਿਹਨੂੰ ਵੋਟਾਂ ਦੋਗੇ ਇਸ ਵਾਰ ਚੋਣਾਂ 'ਚ?
ਜਿਹੜਾ ਵਧੀਆ ਲੱਗੇਗਾ ਜੀ।
ਜਿਹਦੇ ਕੰਮ ਵਧੀਆ ਲੱਗੇ ਜਾਂ ਸਰਕਾਰ ਦੇ?
ਹਾਂਜੀ, ਹਾਂਜੀ।
ਤੇ ਕਿਹੜਾ ਕੋਈ ਉਮੀਦਵਾਰ ਤੁਹਾਨੂੰ ਕਿਹੜਾ ਵਧੀਆ ਲੱਗਦਾ ਜਿਹੜਾ ਤੁਹਾਡੇ ਕੰਮ ਕਰੇਗਾ?
ਹੁਣ ਜਾ ਕੇ ਪਤਾ ਲੱਗੂਗਾ ਜੀ, ਜਿਹੜਾ ਵਧੀਆ ਲੱਗੇਗਾ ਪਾਵਾਂਗੇ।
ਫਿਰ ਵੀ ਅੱਗੇ ਪਿਛਲੀ ਵਾਰੀ ਵੀ ਵੋਟਾਂ ਪਾਈਆਂ, ਹੁਣ ਵੀ ਪਾਣੀਆਂ, ਇਹਨਾਂ ਦਾ ਪਤਾ ਹੀ ਹੋਏਗਾ ਕਿ ਤੁਹਾਡੇ ਕੰਮਾਂ 'ਚ ਕਿਹੜਾ ਵਧੀਆ ਲੱਗਦਾ ਤੁਹਾਨੂੰ।
ਇਹ ਨਹੀਂ ਨਾ ਦੱਸਿਆ ਜਾਂਦਾ।
ਹਾਂਜੀ।
ਠੀਕ ਹੈ।
ਜਿਹੜਾ ਚੰਗਾ ਲੱਗੇਗਾ ਜ਼ਰੂਰ ਪਾਵਾਂਗੇ, ਜਿਨ੍ਹਾਂ ਦੇ ਨਾਲ ਕਾਮਯਾਬ ਹੋਵੇ ਤੇ ਚੰਗੇ ਕੰਮ ਕਰੇ।
ਤਾਂ ਵੇਖ ਸਕਦੇ ਹੋ ਕਿ ਜਿਹੜੇ ਵਾਰਡ ਦੇ ਉਮੀਦਵਾਰ ਵੀ ਨੇ, ਉਹ ਵੀ ਵਾਰਡ ਦੇ ਵਿੱਚ ਵਿਚਰ ਰਹੇ ਨੇ। ਤਾਂ ਕੀ ਕਹੋਗੇ ਬਿੱਟੂ ਭਾਜੀ, ਲੋਕਾਂ ਵੱਲੋਂ ਜਿਹੜਾ ਸਹਿਯੋਗ ਕੀਤਾ ਜਾ ਰਿਹਾ ਜੀ?
ਬਹੁਤ ਵਧੀਆ, ਲੋਕ ਹੁੰਮ ਹੁਮਾ ਕੇ ਵੋਟਾਂ ਪਾਉਣ ਡਏ ਆ ਤੇ ਚੜ੍ਹਦੀ ਕਲਾ ਨਾਲ ਜਿੱਤ ਪ੍ਰਾਪਤ ਹੋਏਗੀ।
ਮਤਲਬ ਲੱਗਦਾ ਕਿ ਜਿਹੜੀ ਵੋਟਾਂ ਜਿਹੜੇ ਨਤੀਜੇ ਵੀ ਆਣੇ ਆ, ਕਿ ਜਿਹੜੇ ਕੋਈ ਕੰਮ ਰੁਕੇ ਹੋਣਗੇ ਪਹਿਲ ਦੇ ਆਧਾਰ ਤੇ?
ਬਿਲਕੁਲ ਕੀਤੇ ਜਾਣਗੇ। ਪਹਿਲਾਂ ਫਿਲਹਾਲ ਵੋਟਾਂ ਭੁਗਤਣ ਰਹੀਆਂ, ਬੜੀਆਂ ਵਧੀਆ ਵੋਟਾਂ ਭੁਗਤ ਰਹੀਆਂ। ਧੰਨਵਾਦ।
ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੁੰਦੇ ਹੋ? ਲੋਕਾਂ 'ਚ ਵਿਚਰ ਰਹੇ ਹੋ, ਅੱਜ ਵੋਟਾਂ ਵੀ ਲੋਕਾਂ ਵੱਲੋਂ ਪਾਈਆਂ ਜਾ ਰਹੀਆਂ।
ਦੇਖੋ ਜੀ, ਬਹੁਤ ਹੀ ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਸਾਨੂੰ ਪਤਾ ਹੈ ਕਿ ਬਹੁਤ ਹੀ ਹੁੰਮ ਹੁਮਾ ਕੇ ਇਹ ਵੋਟਾਂ ਪੈਣਗੀਆਂ ਆਮ ਆਦਮੀ ਪਾਰਟੀ।
ਤਾਂ ਜਿਹੜੇ ਲੋਕ, ਭਾਜੀ, ਵੋਟ ਪਾਏ?
नहीं, अभी नहीं। अभी पाएंगे वोट तो पूरी ਚੰਗੀ ਤਰ੍ਹਾਂ पाएंगे।
अच्छा, ठीक है।
वोट तो आज जलवा रहेगा वोट का। हाँ, वोट पूरी पड़ेगी। और भाजी,
काम अच्छे लगे कि नहीं?
काम तो बहुत अच्छे लगे।
ठीक है।
लेकिन मजा नहीं आया काम का।
तो क्या कहना चाहते हो? दर्शक देख रहे हैं, क्या कहना चाहते हो?
दर्शक देख रहे हैं, बहुत अच्छी बात है, जो भी होगा आगे देखा जाएगा। हाँ, और क्या कहूँ?
ਤਾਂ ਇਸ ਤਰ੍ਹਾਂ ਜਿਹੜੇ ਵੱਖ-ਵੱਖ ਲੋਕਾਂ ਦੇ ਆਪਣੇ ਸਮੀਕਰਨ ਨੇ, ਤਾਂ ਹੋਰ ਵੀ ਲੋਕਾਂ ਦੇ ਵਿਚਾਰ ਲਏ ਜਾਣਗੇ, ਕੀ ਕਮੀਆਂ ਪੇਸ਼ੀਆਂ ਖਾਮੀਆਂ ਨੇ ਤੇ ਜਾਂ ਕੀ ਲੋਕ ਇਸ ਵਾਰ ਜਿਹੜਾ ਚੁਣਾਵਾਂ ਵਿੱਚ ਆਪਣਾ ਉਮੀਦਵਾਰ ਨੂੰ ਮਤਦਾਨ ਦੇਣਗੇ। ਤਾਂ ਲੋਕਾਂ ਦੇ ਵਿਚਾਰ ਤੁਹਾਡੇ ਅੱਗੇ ਜਲਦ ਪੇਸ਼ ਕਰਦੇ ਹਾਂ, ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ। ਆਹ ਤਸਵੀਰਾਂ ਨੇ, ਵੱਖਰੇ ਵੱਖਰੇ ਜਿਹੜੇ ਵਰਕਰ ਨੇ ਪਾਰਟੀ ਦੇ ਜਾਂ ਵੋਟਾਂ ਭੁਗਤ ਰਹੇ ਨੇ। ਤਾਂ ਵੇਖ ਸਕਦੇ ਹੋ ਕਿ ਸਵੇਰੇ ਜਿਹੜਾ ਹੁਣ ਟਾਈਮ ਹੈ ਆਪਣਾ 9 ਵੱਜ ਕੇ 12 ਮਿੰਟ ਦਾ ਹੈ, ਤਾਂ 7 ਵਜੇ ਤੋਂ ਲੈ ਕੇ ਲੋਕ ਜਿਹੜੇ ਆ ਸਵੇਰ ਤੋਂ ਵੱਖ-ਵੱਖ ਬੂਥਾਂ ਤੇ ਆਪਣੀਆਂ ਵੋਟਾਂ ਜਿਹੜੀਆਂ ਹੱਥੀਂ ਕਰਕੇ ਜਿਹੜੀਆਂ ਬੂਥਾਂ ਤੇ ਪਾ ਰਹੇ ਨੇ। ਬੂਥਾਂ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਗਈਆਂ ਨੇ, ਤਾਂ ਲੋਕਾਂ ਦੇ ਵੀ ਜਿਹੜੇ ਵਿਚਾਰ ਹੈ ਉਹ ਵੀ ਲਏ ਜਾਣਗੇ।
ਕਿਹੜੀ ਤੁਹਾਡੀ ਹੈ?
ਮੋਦੀ ਸਿੰਘ ਦੀ।
ਤੇ ਤੁਹਾਡਾ ਐਡਰੈਸ ਆ ਗਿਆ ਨਾ, ਇੱਥੇ ਲੱਭ ਜਾਣੀ।
ਇਹਦੇ ਵਿੱਚੋਂ ਲੱਭਣੀ ਹੈ।
ਤਾਂ ਵੇਖ ਸਕਦੇ ਹੋ ਕਿ ਜਿਹੜੇ ਵਾਰਡ ਨੰਬਰ 13 ਤੋਂ ਉਮੀਦਵਾਰ ਨੇ ਐਡਵੋਕੇਟ ਸਾਰਿਕਾ ਸ਼ਰਮਾ ਹੁਣੀ, ਅੱਜ ਖੁਦ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕਾਂ ਦੀਆਂ ਵੋਟਾਂ ਮਿਲਣ ਦੇ ਵਿੱਚ ਜੋ ਹੈ ਉਹ ਰੁੱਝੇ ਹੋਏ ਨੇ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਇਸ ਤਰ੍ਹਾਂ ਹੀ ਜੋ ਵੱਖ-ਵੱਖ ਪਾਰਟੀਆਂ ਦੇ ਜੋ ਸਮੀਕਰਨ ਨੇ, ਸ਼ਾਮਾਂ ਨੂੰ 7 ਵਜੇ ਤੱਕਰ, ਸੌਰੀ, 4 ਵਜੇ ਤੱਕਰ ਜਿਹੜੀਆਂ ਵੋਟਾਂ ਪਾਈਆਂ ਜਾਣੀਆਂ ਨੇ। ਤਾਂ ਲੋਕਾਂ ਦੇ ਵਿਚਾਰ ਵੀ ਲਏ, ਤਾਂ ਹੋਰ ਵੀ ਜੋ ਲੋਕਾਂ ਦੇ ਵਿਚਾਰ ਹੋਣਗੇ ਉਹਨਾਂ ਨਾਲ ਵੀ ਇਸ ਬਾਰੇ ਆਪਾਂ ਗੱਲਬਾਤ ਕਰਾਂਗੇ। ਤਾਂ ਉਹਨਾਂ ਦਾ ਅੱਜ ਚੋਣਾਂ ਨੂੰ ਲੈ ਕੇ ਕੀ ਕਹਿਣਾ, ਤਾਂ ਕਿਹਨੂੰ ਵੋਟ ਦੇਣਗੇ, ਕਿਹੜਾ ਪਾਰਟੀ ਦਾ ਉਮੀਦਵਾਰ ਹੈ ਜਿਹੜੇ ਉਹਨਾਂ ਦੇ ਲੋਕਾਂ ਦੇ ਕੰਮ ਕਰੇਗਾ। ਤਾਂ ਵੇਖ ਸਕਦੇ ਹੋ ਕਿ ਜਿਹੜਾ ਨਸ਼ੇ ਦਾ ਮੁੱਦਾ ਤਾਂ ਉਹ ਵੀ ਇਸ ਵਾਰ ਜਿਹੜਾ ਚੋਣਾਂ ਤੇ ਹਾਵੀ ਰਿਹਾ। ਤਾਂ ਕਾਨੂੰਨ ਵਿਵਸਥਾ ਨੂੰ ਵੀ ਲੈ ਕੇ ਜਿਹੜੀ ਹੈ ਗੱਲਬਾਤ ਵੇਖਣ ਨੂੰ ਆਈ ਹੈ। ਤਾਂ ਤਮਾਮ ਜਿਹੜੇ ਮੁੱਦੇ ਨੇ ਉਹ ਲੋਕਾਂ ਦੇ ਵਿੱਚ ਬਣੇ ਹੋਏ ਨੇ, ਤਾਂ ਲੋਕਾਂ ਨੂੰ ਪੂਰੀ ਉਮੀਦ ਆ। ਤੇ ਕੀ ਕਹਿਣਾ ਚਾਹੁੰਦੇ ਨੇ? ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਵੋਟਾਂ ਦੋਗੇ? ਕਿਹੜਾ ਉਮੀਦਵਾਰ ਤੁਹਾਨੂੰ ਵਧੀਆ ਲੱਗਦਾ ਜਿਹੜਾ ਤੁਹਾਡੇ ਕੰਮ ਕਰੇਗਾ?
ਦੱਸੋ ਜੀ, ਕਿਹੜਾ ਲੱਗੇਗਾ ਉਮੀਦਵਾਰ?
ਕਿਹੜਾ ਉਮੀਦਵਾਰ ਵਧੀਆ ਮੰਨਦੇ ਤੁਹਾਨੂੰ ਜਿਹੜਾ ਤੁਹਾਡੇ ਕੰਮ ਕਰਦਾ ਜਾਂ ਕਰੇਗਾ ਅੱਗੇ? ਕਿਹਨੂੰ ਵੋਟਾਂ ਦੋਗੇ? ਹਾਂਜੀ, ਕਿਹਨੂੰ ਵੋਟਾਂ ਦੋਗੇ?
ਜਿਹੜਾ ਕੰਮ ਕਰੇਗਾ।
ਹੁਣ ਤੱਕ ਕਿਸੇ ਨੇ ਕੰਮ ਨਹੀਂ ਕੀਤਾ ਕੋਈ ਤੁਹਾਡੀ ਵਾਰਡ ਦਾ ਕੋਈ?
अभी तक तो हुआ नहीं है, पीछे जब हुए।
कौन सी वार्ड है, कौन सा मोहल्ला, गली पड़ता है?
ਇਹ ਜਗਦੰਬਾ, ਕਿਹੜੀ ਕਲੋਨੀ ਹੈ? ਬਾਬਾ ਬਰਫਾਨੀ ਮੰਦਿਰ, 13 ਨੰਬਰ ਵਾਰਡ।
ਤੇ ਵੋਟ ਫਿਰ ਵੀ ਤੁਹਾਨੂੰ ਕੀ ਲੱਗਦਾ, ਕਿਹੜਾ ਉਮੀਦਵਾਰ ਜਿਹੜਾ ਤੁਹਾਡੇ ਕੰਮ ਕਰੇਗਾ?
करेगा तो हाथी करेगा।
ਠੀਕ ਆ ਜੀ, ਤਾਂ ਕੀ ਕਹਿਣਾ ਚਾਹੁੰਦੇ ਆ?
ਠੀਕ ਹੈ, ਸਾਰੇ ਜੋ ਕਰੇਗਾ, ਸਾਰਾ ਕੰਮ ਕਰੇਗਾ,
ਹਾਥੀ ਕਰੇਗਾ ਸਾਰਾ।
ਹਾਲੇ ਤੱਕ ਕੀ ਜਿਹੜੇ ਖਾਸ ਕਰਕੇ ਨਵੀਂ ਚੀਜ਼ ਵੇਖਣ ਨੂੰ ਮਿਲੀ ਹੈ ਕਿ ਜੋ ਕੰਮ ਕਰਨ ਨੂੰ ਲੈ ਕੇ ਜਿਹੜੀ ਹੈ ਗੱਲ ਵੇਖਣ ਨੂੰ ਸਾਹਮਣੇ ਆ ਰਹੀ ਹੈ ਕਿ ਜਿਹੜਾ ਉਮੀਦਵਾਰ ਉਹਨਾਂ ਦੇ ਕੰਮ ਕਰੇਗਾ, ਉਹਨਾਂ ਨੂੰ ਵੋਟਾਂ ਦਿੱਤੀਆਂ ਜਾਣਗੀਆਂ। ਹਾਲਾਂਕਿ ਜਿਹੜਾ ਕੰਮ ਨੂੰ ਲੈ ਕੇ ਵੀ ਇੱਕ ਮੁੱਦਾ ਵੇਖਣ ਨੂੰ ਮਿਲਿਆ ਕਿ ਲੋਕਾਂ ਦੇ ਜਿਹੜੇ ਆ ਕੰਮ ਨਹੀਂ ਹੋਏ, ਤਾਂ ਜਿਹੜੇ ਕੰਮ ਹੋਣ ਨੂੰ ਲੈ ਕੇ ਵੀ ਖਾਸ ਕਰਕੇ ਜੋ ਹੈ ਗੱਲ ਵੇਖਣ ਨੂੰ ਮਿਲ ਰਹੀ ਹੈ। ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਅੱਜ ਸ਼ਾਮਾਂ ਨੂੰ 4 ਵਜੇ ਤੱਕ ਵੋਟਾਂ ਪਾਈਆਂ ਜਾਣੀਆਂ ਨੇ, ਤਾਂ ਲੋਕਾਂ ਦਾ ਇਸ ਬਾਰੇ ਕੀ ਕਹਿਣਾ? ਤਾਂ ਕੰਮ ਨੂੰ ਲੈ ਕੇ ਵੱਡੀ ਗੱਲ ਵੇਖਣ ਮਿਲੀ ਕਿ ਲੋਕਾਂ ਦੇ ਕੰਮਾਂ ਨੂੰ ਲੈ ਕੇ ਮੁਸ਼ਕਲ ਵੇਖਣ ਨੂੰ ਮਿਲੀ ਹੈ। ਤਾਂ 3 ਸਾਲ ਜੋ ਹੈ ਚੋਣਾਂ ਦੇ ਲੇਟ ਹੋਣ ਕਾਰਨ ਵੀ ਜਿਹੜੀ ਆ ਲੋਕਾਂ ਵਿੱਚ ਮੁਸ਼ਕਲ ਬਣੀ ਹੋਈ ਆ। ਤਾਂ ਇਹ ਵੀ ਨਾ ਕਿਤੇ ਨਾ ਕਿਤੇ ਖਾਮਿਆਜਾ ਜੋ ਹੈ ਉਹ ਲੋਕਾਂ ਨੂੰ ਭੁਗਤਣਾ ਪੈ ਰਿਹਾ। ਤਾਂ ਚੋਣਾਂ ਦੇ ਵਿੱਚ ਵੀ ਲੋਕਾਂ ਵੱਲੋਂ ਆਪਣੇ ਉਮੀਦਵਾਰ ਤਾਂ ਜਿਹੜੇ ਆ ਉਹ ਗੁਪਤ ਰੱਖੇ ਜਾ ਰਹੇ ਨੇ। ਕੰਮ ਨੂੰ ਲੈ ਕੇ ਗੱਲ ਆਈ ਹੈ ਕਿ ਜਿਹੜਾ ਉਹਨਾਂ ਦੇ ਕੰਮ ਕਰੇਗਾ, ਉਹਨਾਂ ਨੂੰ ਉਹ ਵੋਟਾਂ ਪਾਉਣਗੇ। ਤਾਂ ਹੋਰ ਅਗਲੀ ਅਪਡੇਟ ਲੈ ਕੇ ਜਲਦ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ। ਠੀਕ ਹੈ। ਤਾਂ ਤੁਹਾਨੂੰ ਦਿਖਾ ਦਿੰਦੇ ਆ ਤਸਵੀਰਾਂ ਵਾਰਡ ਨੰਬਰ 13 ਦੀਆਂ ਨੇ, ਜਿੱਥੇ ਉਮੀਦਵਾਰ ਜਿਹੜੇ ਵੱਖ-ਵੱਖ ਆਪਣੀ ਪਾਰਟੀ ਦਾ ਪ੍ਰਚਾਰ ਕਰ ਰਹੇ ਤੇ ਆਜ਼ਾਦ ਉਮੀਦਵਾਰ ਵੀ ਹੈ। ਤਾਂ ਵਾਰਡ ਨੰਬਰ 13 ਤੋਂ ਗੁਲਜ਼ਾਰ ਸਿੰਘ ਬਿੱਟੂ ਨੇ, ਜਿਨ੍ਹਾਂ ਨੇ ਆਪਣੇ ਧਰਮ ਪਤਨੀ ਬੀਬੀ ਗੁਰਵਿੰਦਰ ਕੌਰ ਜੀ ਨੂੰ ਇਸ ਵਾਰ ਚੋਣਾਂ ਦੇ ਮੈਦਾਨ ਵਿੱਚ ਉਤਾਰਿਆ। ਤਾਂ ਵੋਟਾਂ ਦੇ ਵੀ ਨਤੀਜੇ ਆਣੇ ਨੇ। ਤਾਂ ਦੂਜੇ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਵਾਰਡ ਨੰਬਰ 13 ਤੋਂ ਜੋ ਹੈ ਕਾਂਗਰਸੀ ਉਮੀਦਵਾਰ ਨੇ ਐਡਵੋਕੇਟ ਸਾਰਿਕਾ ਸ਼ਰਮਾ ਹੁਣੀ, ਜਿਨ੍ਹਾਂ ਨੂੰ ਜੋ ਉਮੀਦਵਾਰ ਫੌਜੀ ਯੋਗਰਾਜ ਸ਼ਰਮਾ ਨੇ ਜਿਹੜੇ ਉਹਨਾਂ ਇਸ ਵਾਰ ਆਪਣੇ ਪਰਿਵਾਰ ਚੋਂ ਉਮੀਦ 'ਚ ਉਤਾਰਿਆ ਆਇਆ ਚੋਣਾਂ ਨੂੰ ਲੈ ਕੇ। ਤਾਂ ਹੋਰ ਵੀ ਜਿਹੜੇ ਉਧਰ ਤੁਸੀਂ ਦੇਖ ਸਕਦੇ ਹੋ। ਤਾਂ ਦੂਜੇ ਪਾਸੇ ਜਿਹੜਾ ਭਾਜਪਾ ਦੇ ਜਿਹੜੇ ਉਮੀਦਵਾਰ ਨੇ ਵਾਰਡ ਨੰਬਰ 12 ਤੋਂ ਸ਼ਕਤੀ ਕਲਿਆਣ ਹੁਣੀ, ਇਹਨਾਂ ਨੂੰ ਉਮੀਦਵਾਰ ਉਤਾਰਿਆ ਗਿਆ। ਤਾਂ ਪੂਰੀ ਜੋ ਕਸ਼ਮਕਸ਼ ਵਾਲਾ ਜਿਹੜਾ ਪਾਰਟੀਆਂ ਦਾ ਮੁਕਾਬਲਾ ਵੇਖਣ ਵਾਲਾ। ਤਾਂ ਨਤੀਜੇ ਜੋ ਹੈ ਉਹ ਬਹੁਤ ਜਲਦ ਤੁਹਾਡੇ ਨਿਊਜ਼ ਹੈਡਲਾਈਨ ਟੂਡੇ ਦੇ ਮਾਧਿਅਮ ਰਾਹੀਂ ਪੇਸ਼ ਕਰਾਂਗੇ। ਤਾਂ ਜਿਹੜੇ ਅਧਿਕਾਰੀ ਵੀ ਵੇਖ ਸਕਦੇ ਹੋ ਕਿ ਮੌਕੇ ਦੇ ਜਾਇਜ਼ੇ ਲੈਣ ਲਈ ਪੁੱਜ ਰਹੇ ਨੇ। ਤਸਵੀਰਾਂ ਵੇਖ ਸਕਦੇ ਹੋ ਕਿ ਕਿਸੇ ਤਰ੍ਹਾਂ ਦੀ ਕੋਈ ਘਟਨਾ, ਕੋਈ ਕਿਸੇ ਤਰ੍ਹਾਂ ਦੀ ਹਤਾਹਤ ਵਾਲੀ ਗੱਲ ਨਹੀਂ ਹੈ। ਚੋਣਾਂ ਜਿਹੜੀਆਂ ਬਿਲਕੁਲ ਅਮਨ ਅਤੇ ਸ਼ਾਂਤੀ ਨਾਲ ਭੁਗਤ ਰਹੀਆਂ ਨੇ। ਤਾਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਵਿਖਾਉਂਦੇ ਰਵਾਂਗੇ ਪਲ ਪਲ ਦੀ ਰਿਪੋਰਟ। ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ। ਤਾਂ ਜਿਹੜੀ ਹੈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ। ਵੈਸੇ ਚੋਣਾਂ 'ਚ ਵੇਖਣ ਨੂੰ ਆਇਆ ਕਿ ਅਕਸਰ ਕਿਤੇ ਮਾਮੂਲੀ ਗੱਲ ਨੂੰ ਲੈ ਕੇ ਹੋ ਜਾਂਦੀ, ਪਰ ਹੁਣ ਤੱਕ ਦੀਆਂ ਜੋ ਤਸਵੀਰਾਂ ਨੇ ਬਿਲਕੁਲ ਜੋ ਹੈ ਸ਼ਾਂਤਮਈ ਜਿਹੜੀਆਂ ਚੋਣਾਂ ਭੁਗਤਾਈਆਂ ਜਾ ਰਹੀਆਂ ਨੇ, ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਅਪਡੇਟ ਫਿਰ ਲੈ ਕੇ ਤੁਹਾਡੇ ਅੱਗੇ ਜਲਦ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ।